Jaan Mahal, Jasbir Singh Mahal, 11 lakh ਤੋਂ ਵੱਧ ਸਬਸਕ੍ਰਾਈਬਰਸ ਰੱਖਣ ਵਾਲਾ ਯੂਟਿਊਬਰ, ਇੱਕ ਪਪੂਲਰ ਇਨਫਲੂਐਂਸਰ, ਵਲੌਗਰ, ਜਿਸ ਦੀ ਗ੍ਰਿਫਤਾਰੀ ਸਭ ਲਈ ਇੱਕ ਬਹੁਤ ਵੱਡਾ ਸ਼ੌਕ ਸੀ। ਰੋਪੜ ਤੋਂ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ, ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਮੋਹਾਲੀ ਨੇ। ਜੋ ਜਾਣਕਾਰੀ ਪੁਲਿਸ ਨੇ ਦਿੱਤੀ ਹੈ, ਉਸ ਮੁਤਾਬਕ ਜੱਟ ਰੰਧਾਵਾ ਨਾਂ ਦੇ ਇੱਕ ਹੋਰ ਪਾਕਿਸਤਾਨ ਦੇ ਇੰਟੈਲੀਜੈਂਸ ਆਫੀਸਰ, ਜੋ ਕਿ ਵੈਸੇ ਤਾਂ ਓਵਰਗਰਾਊਂਡ ਰਹਿੰਦਾ ਹੈ, ਲੇਕਿਨ ਪਾਕਿਸਤਾਨ ਦੀ ਖੁਫੀਆ ਏਜੰਸੀ ISI ਦੇ ਇੱਕ ਡੀਪ ਐਸੈਟ ਦੇ ਰੂਪ ਵਿੱਚ ਕੰਮ ਕਰਦਾ ਰਿਹਾ ਹੈ। ਜੱਟ ਰੰਧਾਵੇ ਦੀ ਮੈਂ ਤੁਹਾਨੂੰ ਤਸਵੀਰ ਵੀ ਦਿਖਾ ਰਿਹਾ ਹਾਂ। ਡੀਜੀਪੀ ਪੰਜਾਬ ਗੌਰਵ ਯਾਦਵ ਵੱਲੋਂ ਜਾਰੀ ਜਾਣਕਾਰੀ ਦੇ ਵਿੱਚ ਜੱਟ ਰੰਧਾਵਾ ਦੇ ਨਾਲ ਜਸਬੀਰ ਸਿੰਘ ਦੇ ਸੰਪਰਕਾਂ ਦਾ ਜ਼ਿਕਰ ਕੀਤਾ ਗਿਆ। ਬਾਅਦ ਦੇ ਵਿੱਚ ਪਾਕਿਸਤਾਨੀ ਪੁਲਿਸ ਦੇ ਇੱਕ ਰਿਟਾਇਰ ਹੋਏ ਸਬ ਇੰਸਪੈਕਟਰ ਨਾਸਿਰ ਢਿੱਲੋਂ ਦੇ ਨਾਲ ਵੀ ਇਸ ਦੇ ਸੰਪਰਕ ਹੋਣ ਦੀ ਗੱਲਾਂ ਬਾਤਾਂ ਸਾਹਮਣੇ ਆਈਆਂ। ਹਾਲਾਂਕਿ Jaan Mahal ਨੇ ਕੀ ਅਜਿਹੀ ਕੋਈ ਜਾਣਕਾਰੀ ਸਾਂਝੀ ਕੀਤੀ? ਪਾਕਿਸਤਾਨੀ ਇੰਟੈਲੀਜੈਂਸ ਆਫੀਸਰਸ ਦੇ ਨਾਲ ਸੰਪਰਕ ਦੇ ਵਿੱਚ ਰਹਿਣਾ ਕੀ ਇਹਨਾਂ ਲੋਕਾਂ ਦਾ ਕਸੂਰ ਸੀ? ਇੱਥੇ ਸਮਝਣ ਵਾਲੀ ਗੱਲ ਹੈ ਕਿ ਜੋਤੀ ਮਲਹੋਤਰਾ ਤੋਂ ਲੈ ਕੇ Jaan Mahal ਤੱਕ ਇਹ ਉਹ ਪਪੂਲਰ ਯੂਟਿਊਬਰਸ ਨੇ ਜੋ ਕਿ ਦੋਹਾਂ ਪੰਜਾਬਾਂ, ਲਹਿੰਦੇ ਅਤੇ ਚੜ੍ਹਦੇ ਪੰਜਾਬ ਦੀ ਦੋਸਤੀ ਤੇ ਭਾਈਚਾਰੇ ਦੇ ਵਿੱਚ ਬਹੁਤ ਹੀ ਮਜ਼ਬੂਤੀ ਦੇ ਨਾਲ ਵਿਸ਼ਵਾਸ ਵੀ ਰੱਖਦੇ ਨੇ ਤੇ ਵਿਸ਼ਵਾਸ ਰੱਖਣ ਵਾਲੀ ਗੱਲ ਹੈ, ਇਸ ਵਿੱਚ ਕੁਝ ਗਲਤ ਵੀ ਨਹੀਂ ਹੈ। ਲੇਕਿਨ ਇਸ ਭਾਈਚਾਰਕ ਸਾਂਝ ਦੀ ਆੜ ਦੇ ਵਿੱਚ ਕੀ ਪਾਕਿਸਤਾਨੀ ਖੁਫੀਆ ਏਜੰਸੀ ISI ਆਪਣਾ ਇੱਕ ਖਤਰਨਾਕ ਮਨਸੂਬਾ ਹੱਲ ਕਰਨ ਦੇ ਇਰਾਦੇ ਦੇ ਨਾਲ ਇਹਨਾਂ ਲੋਕਾਂ ਦੇ ਨਾਲ ਲਗਾਤਾਰ ਸੰਪਰਕ ਵਿੱਚ ਸੀ? ਇਹਨਾਂ ਲੋਕਾਂ ਨੂੰ ਕੀ ਇਸ ਚੀਜ਼ ਦੀ ਜਾਣਕਾਰੀ ਸੀ ਕਿ ਕਿਹੜੇ ਲੋਕਾਂ ਦੇ ਨਾਲ ਇਹ ਗੱਲਬਾਤ ਕਰਦੇ ਪਏ ਨੇ?